ਸੀ। ਹਾਏ ਹਰਮਨ, ਹਾਏ ਹਾਏ। ਮੈਂ ਕੀ ਕਰੂੰਗੀ ਮੇਰੇ ਬਿਨਾਂ?
ਚੁੱਪ ਕਰਕੇ ਬਹਿ ਕੇ
ਮੈਂ ਕੁਛ ਨਹੀਂ ਦਿਸਿਆ ਮੈਨੂੰ, ਮੈਂ ਘਰ
ਨਹੀਂ ਦਿਸਿਆ।
ਪੁੱਤਾ, ਤੂੰ ਮੈਨੂੰ ਕੀ ਕਿਹਾ? ਮੰਮੀ ਆਪਾਂ ਆਏਂ ਕਰਨਾ, ਮੰਮੀ ਮੈਂ ਬਾਹਰ ਜਾਣਾ, ਮੰਮੀ ਮੇਰਾ ਪਾਸਪੋਰਟ ਬਣਾ ਦੇ। ਪੁੱਤ, ਤੇਰੇ ਨਾਲ ਸਾਰਾ ਕੁਝ ਬਣਿਆ ਪਿਆ, ਤੂੰ ਕਾਹਤੋਂ ਧੋਖਾ ਕੀਤਾ ਮੇਰੇ ਨਾਲ?
ਕੀਰਨੇ ਪਾਉਂਦੀ, ਰੋਂਦੀ, ਕੁਰਲਾਉਂਦੀ ਇਹ ਮਾਂ ਆਪਣੀ ਪੁੱਤ ਦੀ ਮ੍ਰਿਤਕ ਦੇਹ ਦੇ ਨਾਲ ਗੱਲਾਂ ਕਰ ਰਹੀ ਹੈ। ਉਸ ਨੂੰ ਉਹ ਸਾਰੇ ਵਾਅਦੇ ਅਤੇ ਕਸਮਾਂ ਯਾਦ ਕਰਾ ਰਹੀ ਹੈ ਜਿਹੜੇ ਉਸਨੇ ਜਿਉਂਦੇ ਸਮੇਂ ਕੀਤੇ ਸਨ। ਮਾਂ ਆਖ ਰਹੀ ਹੈ ਕਿ ਤੂੰ ਆਖਦਾ ਸੀ ਕਿ ਤੂੰ ਮੈਨੂੰ ਛੱਡ ਕੇ ਨਹੀਂ ਜਾਏਗਾ, ਪਰ ਤੂੰ ਹੁਣ ਛੱਡ ਕੇ ਤੁਰ ਗਿਆ। ਭਵਿੱਖ ਦੇ ਸੁਪਨੇ ਸੰਜੋ ਕੇ ਬੈਠਾ ਇਹ ਜਵਾਨ ਮੁੰਡਾ, ਜਿਸ ਦੇ ਲਈ ਮਾਂ ਸਭ ਕੁਝ ਕਰਨ ਨੂੰ ਤਿਆਰ ਸੀ, ਅੱਜ ਉਸ ਦੀ ਮ੍ਰਿਤਕ ਦੇਹ ਜਦੋਂ ਅੱਖਾਂ ਦੇ ਸਾਹਮਣੇ ਪਈ ਸੀ ਤਾਂ ਮਾਂ ਦੀਆਂ ਧਾਹਾਂ ਨਿਕਲ ਗਈਆਂ। ਰੋਂਦੀ ਕੁਰਲਾਉਂਦੀ ਮਾਂ ਨੂੰ ਆਖਿਰਕਾਰ ਕਿੰਨਾ ਕੁ ਚਿਰ ਚੁੱਪ ਕਰਾਇਆ ਜਾਵੇਗਾ? ਅੰਤ ਨੂੰ ਉਸਦੇ ਦਿਲ ਦੇ ਵਿੱਚ ਵਸੀਆਂ ਉਹ ਸਾਰੀਆਂ ਗੱਲਾਂ ਉਹ ਸਾਂਭ ਕੇ ਬੈਠੇਗੀ ਜਿਸ ਨੂੰ ਕਿ ਉਸਨੇ 15 ਤੋਂ 16 ਸਾਲ ਤੱਕ ਪਾਲਿਆ ਸੀ ਅਤੇ ਹੁਣ ਉਸਦੇ ਅੱਗੇ ਦੀ ਭਵਿੱਖ ਦੀ ਉਹ ਤਿਆਰੀ ਕਰ ਰਹੀ ਸੀ। ਕਿੱਥੇ ਤਾਂ ਇਸ ਮੁੰਡੇ ਦਾ ਵਿਆਹ ਹੋਣਾ ਸੀ, ਉਸਨੇ ਵਿਦੇਸ਼ ਜਾਣਾ ਸੀ ਤੇ ਅੱਜ ਉਹ ਇਸ ਹਾਲ ਦੇ ਵਿੱਚ ਮਾਂ ਦੇ ਸਾਹਮਣੇ ਪਿਆ। ਦੁਖਦ ਘਟਨਾਵਾਂ ਪੰਜਾਬ ਦੇ ਵਿੱਚ ਇਸ ਕਰਕੇ ਵਾਪਰ ਰਹੀਆਂ ਨੇ ਕਿਉਂਕਿ ਇੱਥੇ ਪੁਲਿਸ ਵਾਲੇ ਆਪਣਾ ਕੰਮ ਨਹੀਂ ਕਰ ਰਹੇ ਅਤੇ ਸਰਕਾਰ ਚੁੱਪ ਕਰਕੇ ਬੈਠੀ ਹੈ। ਇਹ ਕਹਿਣਾ ਹੈ ਇਸੇ ਪਿੰਡ ਦੇ ਲੋਕਾਂ ਦਾ। ਧਰਮਕੋਟ ਦੀ ਇਹ ਖਬਰ, ਜਿੱਥੇ ਇੱਕ ਹੋਰ ਨੌਜਵਾਨ ਮੁੰਡੇ ਦੀ ਨਸ਼ੇ ਦੇ ਕਾਰਨ ਜਾਨ ਗਈ ਹੈ ਤੇ ਉਸ ਤੋਂ ਬਾਅਦ ਪਿੰਡ ਵਾਲੇ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ। ਪਤਾ ਲੱਗਿਆ ਕਿ ਇੱਕ ਹਫ਼ਤੇ ਦੇ ਵਿੱਚ ਹੀ ਇਹ ਤੀਸਰਾ ਜਵਾਨ ਪੁੱਤ ਇਸ ਪਿੰਡ ਦੇ ਵਿੱਚੋਂ ਚਲਿਆ ਗਿਆ ਅਤੇ ਇਸ ਦਾ ਪਿੱਛੇ ਦਾ ਕਾਰਨ ਹੋਰ ਕੁਝ ਨਹੀਂ ਸਗੋਂ ਸਰੇਆਮ ਵਿਕ ਰਿਹਾ ਨਸ਼ਾ ਦੱਸਿਆ ਜਾ ਰਿਹਾ। ਬੀਤੇ ਕਾਫੀ ਸਮੇਂ ਤੋਂ ਸਰਕਾਰਾਂ ਦੇ ਵੱਲੋਂ ਸਿਰਫ ਦਾਅਵੇ ਕੀਤੇ ਜਾ ਰਹੇ ਨੇ, ਪਰ ਇਸ ਨਸ਼ੇ ਦੀ ਦਲਦਲ ਦੇ ਵਿੱਚ ਪਤਾ ਨਹੀਂ ਕਿੰਨੇ ਹੀ ਘਰ ਖਰਾਬ ਹੋ ਚੁੱਕੇ ਨੇ ਅਤੇ ਉਹਨਾਂ ਨੂੰ ਸੰਭਲਣ ਦੇ ਵਿੱਚ ਕਿੰਨਾ ਕੁ ਸਮਾਂ ਲੱਗੇਗਾ, ਇਹ ਤਾਂ ਰੱਬ ਹੀ ਜਾਣਦਾ। ਇਹੋ ਜਿਹੇ ਕਈ ਮਾਮਲੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਾਅਦ ਵੀ ਜਿਨ੍ਹਾਂ ਤੇ ਰੋਕ ਨਹੀਂ ਲਗਾਈ ਜਾ ਸਕੀ ਹੈ। ਇਸ ਦੇ ਚਲਦੇ ਹੋਏ ਪਿੰਡਾਂ ਦੇ ਲੋਕ ਕਾਫੀ ਨਾਰਾਜ਼ ਨੇ। ਇਸੇ ਤਰ੍ਹਾਂ ਹੀ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਹੀ ਇਹ ਤੀਸਰਾ ਘਰ ਉਜੜਿਆ ਹੈ, ਜਿਸ ਤੋਂ ਬਾਅਦ ਪਿੰਡ ਵਾਲੇ ਕਾਫੀ ਗੁੱਸੇ ਦੇ ਵਿੱਚ ਨੇ। ਉਹਨਾਂ ਕਿਹਾ ਕਿ 20 ਸਾਲ ਦੇ ਨੌਜਵਾਨ ਦੀ ਪਹਿਲਾਂ ਜਾਨ ਗਈ, 2 ਸਾਲ ਪਹਿਲਾਂ ਹੀ ਇਹ ਮੁੰਡਾ ਨਸ਼ੇ ਦਾ ਆਦੀ ਹੋ ਗਿਆ ਸੀ, ਜਿਸ ਦੀ ਪਛਾਣ ਮੋਗਾ ਦੇ ਪਿੰਡ ਲੋਹਾਰਾ ਦੇ ਹਰਮਨ ਦੇ ਵਜੋਂ ਕੀਤੀ ਗਈ। ਪਰਿਵਾਰ ਨੇ ਇਹੀ ਕਿਹਾ ਕਿ ਪੁਲਿਸ ਵਾਲਿਆਂ ਨੂੰ ਸੂਚਨਾ ਤਾਂ ਦਿੱਤੀ ਜਾਂਦੀ ਸੀ, ਪਰ ਫਿਰ ਵੀ ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦੇ ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਤੁਰ ਗਿਆ। ਹਰਮਨ ਦੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਐਤਵਾਰ ਨੂੰ ਘਰੋਂ ਨਿਕਲਿਆ ਸੀ, ਉਸੇ ਸਮੇਂ ਤੋਂ ਉਹ ਲਾਪਤਾ ਸੀ। ਉਹਨਾਂ ਦਾ ਮੁੰਡਾ 2 ਸਾਲ ਪਹਿਲਾਂ ਹੀ ਇਸ ਦਾ ਆਦੀ ਹੋਇਆ ਸੀ ਅਤੇ ਜਦੋਂ ਉਸ ਦੇ ਪਿਤਾ ਨੇ ਐਤਵਾਰ ਨੂੰ ਉਸ ਨੂੰ ਮੋਟਰਸਾਈਕਲ ਦੇਣ ਤੋਂ ਇਨਕਾਰ ਕੀਤਾ ਤਾਂ ਉਹ ਘਰੋਂ ਭੱਜ ਗਿਆ ਸੀ ਅਤੇ ਹੁਣ ਉਸ ਦੀ ਮ੍ਰਿਤਕ ਦੇਹ ਬੁੱਧਵਾਰ ਨੂੰ ਪਿੰਡ ਕੰਡਿਆਲ ਦੇ ਨੇੜੇ ਬਰਾਮਦ ਹੋਈ ਹੈ। ਅਗਲੀ ਕਾਰਵਾਈ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਹੁਣ ਸੰਸਕਾਰ ਕਰ ਦਿੱਤਾ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨੌਜਵਾਨ ਮੁੰਡਿਆਂ ਦੀ ਜਾਨ ਇਸੇ ਕਰਕੇ ਜਾ ਰਹੀ ਹੈ। ਪਰਿਵਾਰ ਵਾਲਿਆਂ ਨੇ ਸਾਫ਼-ਸਾਫ਼ ਕਿਹਾ ਕਿ ਪੁਲਿਸ ਵਾਲੇ ਬਣਦੀ ਕਾਰਵਾਈ ਜੇਕਰ ਸਮੇਂ ਸਿਰ ਕਰ ਲੈਂਦੇ ਤਾਂ ਹੋ ਸਕਦਾ ਸੀ ਇਹਨਾਂ ਤੇ ਠੱਲ੍ਹ ਪੈ ਸਕਦੀ। ਪਿੰਡ ਵਾਲਿਆਂ ਦੇ ਵਿੱਚ ਵੀ ਰੋਸ ਹੈ ਤੇ ਉਹ ਬਾਰ-ਬਾਰ ਸਰਕਾਰ ਨੂੰ ਲਾਹਨਤਾਂ ਪਾਉਂਦੇ ਨੇ ਕਿ ਉਹ ਇੱਧਰ ਧਿਆਨ ਨਾ ਦਿੰਦੇ ਹੋਏ ਸਿਰਫ ਗਲੀਆਂ ਅਤੇ ਸੜਕਾਂ ਦੀਆਂ ਗੱਲਾਂ ਕਰਦੇ ਨੇ, ਜਦੋਂ ਕਿ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ।
ਬਾਪੂ ਜੀ, ਲਗਾਤਾਰ ਮੌਤਾਂ ਹੋ ਰਹੀਆਂ ਪੰਜਾਬ ਦੇ ਵਿੱਚ ਚਿੱਟੇ ਨਾਲ। ਅੱਜ ਤੁਹਾਡੇ ਪਿੰਡ ਦਾ ਪਤਾ ਲੱਗਿਆ ਕਿ ਫਿਰ ਇੱਕ ਨੌਜਵਾਨ ਦੀ ਮੌਤ ਹੋਈ ਇੱਕ।
ਨਹੀਂ ਜੀ, ਇੱਕ ਦਾ ਤਾਂ ਹਜੇ ਭੋਗ ਨਹੀਂ ਪਿਆ, ਨਾਲ ਦੇ ਇੱਕ ਬੱਚੀ ਜੀ ਉਹ ਲੈ ਗਿਆ ਨਾਲ ਤੇ ਉਹਦੀ ਮੌਤ ਹੋਈ ਹੈ। ਅੱਜ ਭੋਗ ਆ ਉਹਦਾ ਤੇ ਅੱਜ ਇਹ ਤੀਜੀ ਚੌਥੀ ਮੌਤ ਹੈ।
ਚਿੱਟੇ ਨਾਲ ਜੀ?
ਚਿੱਟੇ ਨਾਲ ਜੀ। ਇਹ ਕੋਈ ਨੂਰਪੁਰੇ ਦੀ ਸਾਈਡ ਤੇ ਇਧਰ ਵਿਕਦਾ ਤੇ ਇਹ ਬੱਚੇ ਚਲੇ ਜਾਂਦੇ ਆ ਤੇ ਉਹ ਇਹ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਨੱਥ ਪਾਈ ਜਾਵੇ, ਉਹਨਾਂ ਚਿੱਟੇ ਵਾਲਿਆਂ ਨੂੰ ਚੱਕਿਆ ਜਾਵੇ, ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਐਮਐਲਏ ਨੂੰ ਦਾ ਰੋਲ ਚਾਹੀਦਾ ਇਹਦੇ ਵਿੱਚ, ਸਰਕਾਰਾਂ ਦਾ ਰੋਲ ਚਾਹੀਦਾ, ਨਹੀਂ ਤਾਂ ਸਾਰੇ ਪੰਜਾਬ ਦੀ ਤਬਾਹੀ ਹੋ ਰਹੀ। ਸਾਡੇ ਪਿੰਡ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਬਾਪੂ ਜੀ, ਨੌਜਵਾਨ ਮੁੰਡਾ 25 26 ਸਾਲ ਉਮਰ ਆ।
16 ਸਾਲਾਂ ਦੀ ਉਮਰ ਹੈ ਜੀ।
16 ਸਾਲਾਂ ਦੀ?
16 ਸਾਲਾਂ ਦੀ ਉਮਰ ਹੈ, 16 ਸਾਲਾਂ ਦੀ ਉਮਰ ਹੈ। ਇਕੱਲਾ ਬੱਚਾ ਜੀ, ਦੁਕਾਨ ਚਲਾਉਂਦੇ ਹੀ ਪਾਲਿਆ ਆ। ਇੰਨਾ ਪਿਆਰਾ ਬੱਚਾ ਪੜ੍ਹਦਾ ਸੀ 10ਵੀਂ ਚ ਤੇ ਹੁਣ ਵੇਖੀ ਨਹੀਂ ਜਾਂਦੀ ਇਹਦੀ ਮੌਤ ਵਿਚਾਰੀ ਦੀ, ਜਿਹੜੀ ਇੰਨੀ ਦਰਦਨਾਕ ਮੌਤ ਹੋਈ ਹੈ। ਉਹ ਬੱਚੇ ਅਣਜਾਣ ਹੈ ਤੇ ਇਸ ਤਰ੍ਹਾਂ ਹੀ ਜਿਹੜੇ ਲੋਕ ਹੈ ਉਹਨਾਂ ਨੂੰ ਇਹ ਜਾਲ ਵਿੱਚ ਫਸਾ ਲੈਂਦੇ ਆ।
ਬਾਪੂ ਜੀ, ਜਦੋਂ ਖਬਰ ਲੱਗਦੀ ਹੈ ਜ਼ਰੂਰ ਪੁਲਿਸ ਜਾਂਦੀ ਹੈ, ਇੱਕ ਦੋ ਦਿਨ ਛਾਪੇਮਾਰੀ ਹੁੰਦੀ, ਫਿਰ ਉਹੀ
ਪਤਾ ਨਹੀਂ ਗਾ ਹੁਣ ਪਹਿਲਾਂ ਜਿਹੜੀ ਆ ਹੁਣ ਅੱਜ ਭੋਗ ਨਹੀਂ, ਭੋਗ ਪੈਣਾ ਉਹ ਮੁੰਡੇ ਦਾ। ਅਸੀਂ ਤਾਂ ਵੇਖਿਆ ਨਹੀਂ ਵੀ ਕੋਈ ਕਿਸੇ ਨੂੰ ਫੜ ਕੇ ਲੈ ਗਏ, ਕੋਈ ਪੁਲਿਸ ਹਰਕਤ 'ਚ ਆਈ। ਤੇ ਮੈਂ ਤਾਂ ਇਹੀ ਅਰਦਾਸ ਕਰਦੇ ਮਾਲਕ ਮੂਹਰੇ, ਪਰਮਾਤਮਾ ਪੁਲਿਸ ਨੂੰ ਵੀ ਸੁਮੱਤ ਬਖਸ਼ੇ ਤੇ ਇਹ ਪੂਰਾ ਇੱਥੇ ਸਖਤੀ ਹੋਵੇ। ਇਹ ਸਰਕਾਰਾਂ ਨੂੰ ਚਾਹੀਦਾ, ਭਗਵੰਤ ਮਾਨ ਨੂੰ ਮੈਂ ਤਾਂ ਕਹਿੰਦਾ ਵੀ ਇਹਨੂੰ ਪੂਰਾ ਧਿਆਨ ਦੇਣਾ ਚਾਹੀਦਾ, ਇਹਦੇ ਵਿੱਚ ਪੂਰੀ ਸਖਤੀ ਚਾਹੀਦੀ ਹੈ। ਜਿੰਨੇ ਵੀ ਚਿੱਟੇ ਦੀਆਂ ਵਪਾਰਕ ਦੀਆਂ ਦੁਕਾਨਾਂ ਸਾਰੀਆਂ ਇਹ ਬੰਦ ਕਰਾਈਆਂ ਜਾਣ ਜੇ ਪੰਜਾਬ ਨੂੰ ਬਚਾਉਣਾ ਤਾਂ।
ਬਾਪੂ ਜੀ, ਲਗਾਤਾਰ ਮੌਤਾਂ ਹੋ ਰਹੀਆਂ ਚਿੱਟੇ ਦੀਆਂ, ਅੱਜ ਵੀ ਪਤਾ ਲੱਗਿਆ ਨੌਜਵਾਨ ਦੀ ਮੌਤ ਹੋਈ ਹੈ, ਕੀ ਕਹਿਣਾ ਚਾਹੁੰਦੇ?
ਇਹ ਤਾਂ ਬਹੁਤ ਮੰਦਭਾਗੀ ਘਟਨਾ ਜੀ, ਜਿਹੜੀ ਇਹ ਅੱਜ ਇੱਕ ਸਾਡੇ ਨੌਜਵਾਨ ਦਾ ਭੋਗ ਪੈ ਰਿਹਾ ਹੈ, ਇੱਕ ਦੀ ਮੌਤ ਹੋ ਗਈ ਆ। ਇਹ ਸਰਕਾਰ ਨੂੰ ਚਾਹੀਦਾ ਹੈ ਵੀ ਇਹ ਕੋਈ ਮੀਟਿੰਗਾਂ ਕਰਕੇ ਜਾਂ ਤੁਸੀਂ ਇਹ ਕਰਕੇ ਕੁਛ ਵੀ ਪੱਲਾ ਨਾ ਝਾੜੋ, ਇਹਦੇ ਤੇ ਤੁਸੀਂ ਐਕਸ਼ਨ ਲਓ। ਚਿੱਟੇ ਵਾਲੇ ਜਿੱਥੇ ਵੀ ਤੁਹਾਨੂੰ ਮਿਲਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਹੀ ਜਿਹੜੀਆਂ ਮੌਤਾਂ ਹੋ ਰਹੀਆਂ ਇਹਨਾਂ ਨੂੰ ਠੱਲ ਪੈ ਸਕਦੀ ਆ। ਘਰ ਜਿਹੜੇ ਅੱਜ ਤਬਾਹ ਹੋ ਰਹੇ ਆ। ਆਹ ਇਕੱਲਾ ਬੱਚਾ ਸੀ 16 ਸਾਲ ਦਾ, ਇਹ ਇਕੱਲਾ ਬੱਚਾ ਸੀ, ਅੱਜ ਇਹ ਮੌਤ ਦੇ ਮੂੰਹ 'ਚ ਚਲਿਆ ਗਿਆ ਤੇ ਇੱਕ ਪਰਿਵਾਰ ਦਾ ਮਗਰ ਬਚਿਆ ਵੀ ਕੁਛ ਨਹੀਂਗਾ, ਕੋਲੇ ਕੀ ਰਹਿ ਗਿਆ ਇਹਨਾਂ ਦੇ ਪਰਿਵਾਰ ਦੇ। ਉਹਨਾਂ ਨੇ ਟੀਵੀ ਚੈਨਲ ਤੇ ਆਪਦੀ ਇੱਕ ਇੰਟਰਵਿਊ ਦਿੱਤੀ ਸੀਗੀ। ਉਹਨਾਂ ਨੇ ਇਹ ਗੱਲ ਕਹੀ ਸੀਗੀ ਸਾਡੇ ਮਾਣਯੋਗ ਵਿਧਾਇਕ ਲਾਡੀ ਢੋਸ ਜੀ ਨੇ ਕਿ ਮੈਂ ਇਹ ਵਾਅਦਾ ਕਰਦਾ ਕਿ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕੂਗਾ, ਪਰ ਚਿੱਟਾ ਜਿਹੜਾ ਅੱਗੇ ਨਾਲੋਂ ਵਧਿਆ ਹੈ। ਮੈਂ ਹੁਣ ਫਿਰ ਲਾਡੀ ਢੋਸ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਤੇ ਤੁਸੀਂ ਗੌਰ ਕਰੋ। ਤੁਹਾਡੇ ਦਫ਼ਤਰ ਤੋਂ, ਤੁਹਾਡੇ ਆਪਦੇ ਜਿਹੜੇ ਤੁਸੀਂ ਜਿੱਥੇ ਬਹਿੰਦੇ ਹੋ, ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਹੋ, ਉੱਥੋਂ ਥੋੜ੍ਹੀ ਹੀ ਦੂਰੀ ਤੇ ਇਹ ਜਿਹੜੇ ਚਿੱਟੇ ਦਾ ਬਹੁਤ ਵੱਡਾ ਪਿੰਡ ਜਿਹੜਾ ਨੂਰਪੁਰ, ਉੱਥੇ ਇਹ ਸਾਰਾ ਕੁਝ ਵਿਕ ਰਿਹਾ ਹੈ। ਨੌਜਵਾਨਾਂ ਨੂੰ ਮੌਤ ਵੰਡੀ ਜਾ ਰਹੀ ਹੈ ਤੇ ਇੱਥੇ ਅੱਖਾਂ ਖੋਲ੍ਹਣ ਦੀ ਲੋੜ ਆ। ਵਾਅਦੇ ਜਿਹੜੇ ਕੀਤੇ ਆ ਉਹਨੂੰ ਪੂਰਾ ਕਰੋ। ਤੁਸੀਂ ਵਿਕਾਸ ਹੋਰ ਨਾ ਕਰੋ, ਗਲੀਆਂ ਨਾਲੀਆਂ ਛੱਡੋ, ਪਰ ਅੱਜ ਜਿਹੜੇ ਘਰ ਉਜੜ ਰਹੇ ਉਹਨਾਂ ਨੂੰ ਬਚਾਓ, ਇਹੀ ਬੇਨਤੀ ਹੈ।
ਬਾਪੂ ਜੀ, ਲਗਾਤਾਰ ਮੌਤਾਂ ਹੋ ਰਹੀਆਂ ਪੰਜਾਬ ਦੇ ਵਿੱਚ ਚਿੱਟੇ ਨਾਲ। ਅੱਜ ਤੁਹਾਡੇ ਪਿੰਡ ਦਾ ਪਤਾ ਲੱਗਿਆ ਕਿ ਫਿਰ ਇੱਕ ਨੌਜਵਾਨ ਦੀ ਮੌਤ ਹੋਈ ਇੱਕ।
ਨਹੀਂ ਜੀ, ਇੱਕ ਦਾ ਤਾਂ ਹਜੇ ਭੋਗ ਨਹੀਂ ਪਿਆ, ਨਾਲ ਦੇ ਇੱਕ ਬੱਚੀ ਜੀ ਉਹ ਲੈ ਗਿਆ ਨਾਲ ਤੇ ਉਹਦੀ ਮੌਤ ਹੋਈ ਹੈ, ਅੱਜ ਭੋਗ ਆ ਉਹਦਾ ਤੇ ਅੱਜ ਇਹ ਤੀਜੀ ਚੌਥੀ ਮੌਤ ਹੈ।
ਚਿੱਟੇ ਨਾਲ ਜੀ?
ਚਿੱਟੇ ਨਾਲ ਜੀ। ਇਹ ਕੋਈ ਨੂਰਪੁਰੇ ਦੀ ਸਾਈਡ ਤੇ ਇਧਰ ਵਿਕਦਾ, ਇਹ ਬੱਚੇ ਚਲੇ ਜਾਂਦੇ ਆ ਤੇ ਉਹ ਇਹ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਨੱਥ ਪਾਈ ਜਾਵੇ, ਉਹਨਾਂ ਚਿੱਟੇ ਵਾਲਿਆਂ ਨੂੰ ਚੱਕਿਆ ਜਾਵੇ, ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਐਮਐਲਏ ਦਾ ਰੋਲ ਚਾਹੀਦਾ ਇਹਦੇ ਵਿੱਚ, ਸਰਕਾਰਾਂ ਦਾ ਰੋਲ ਚਾਹੀਦਾ, ਨਹੀਂ ਤਾਂ ਸਾਰੇ ਪੰਜਾਬ ਦੀ ਤਬਾਹੀ ਹੋ ਰਹੀ। ਸਾਡੇ ਪਿੰਡ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਬਾਪੂ ਜੀ, ਨੌਜਵਾਨ ਮੁੰਡਾ 25 26 ਸਾਲ ਉਮਰ ਆ, 16 ਸਾਲਾਂ ਦੀ।
16 16 16 ਸਾਲਾਂ ਦੀ ਉਮਰ ਹੈ ਇਹਦੀ। 16 ਸਾਲਾਂ ਦੀ ਉਮਰ ਹੈ, 16 ਸਾਲਾਂ ਦੀ ਉਮਰ ਹੈ, ਇਕੱਲਾ ਬੱਚਾ ਜੀ, ਦੁਕਾਨ ਚਲਾਉਂਦੇ ਹੀ ਪਾਲਿਆ ਆ। ਇੰਨਾ ਪਿਆਰਾ ਬੱਚਾ ਪੜ੍ਹਦਾ ਸੀ 10ਵੀਂ ਚ ਤੇ ਹੁਣ ਵੇਖੀ ਨਹੀਂ ਜਾਂਦੀ ਇਹਦੀ ਮੌਤ ਵਿਚਾਰੇ ਦੀ, ਜਿਹੜੀ ਇੰਨੀ ਦਰਦਨਾਕ ਮੌਤ ਹੋਈ ਹੈ। ਉਹ ਬੱਚੇ ਅਣਜਾਣ ਹੈ ਤੇ ਇਸ ਤਰ੍ਹਾਂ ਹੀ ਜਿਹੜੇ ਲੋਕ ਹੈ ਉਹਨਾਂ ਨੂੰ ਇਹ ਜਾਲ ਵਿੱਚ ਫਸਾ ਲੈਂਦੇ ਆ।
ਬਾਪੂ ਜੀ, ਜਦੋਂ ਖਬਰ ਲੱਗਦੀ ਹੈ ਜ਼ਰੂਰ ਪੁਲਿਸ ਜਾਂਦੀ ਹੈ, ਇੱਕ ਦੋ ਦਿਨ ਛਾਪੇ।